ਖੜ ਜਾ ਬੱਤੇ।
ਵੀਡੀਓ ਚੱਲੀ ਜਾਂਦੀ।
ਕੋਈ ਨਹੀਂ, ਕੋਈ ਨੇੜੇ ਹੋ ਜਾ ਇੱਧਰੋਂ ਇੱਧਰ ਨੂੰ ਨੇੜੇ ਹੋ ਜਾ। ਪਹਿਲਾਂ ਕਿੰਨੇ ਵਾਰੀ ਭਰਾਇਆ ਗੁਰੇ ਟੀਕਾ?
ਪਹਿਲਾਂ ਭਰਾਇਆ ਸੀ ਦੋ ਤਿੰਨ ਵਾਰਾਂ।
ਮੇਰੇ ਹਿਸਾਬ ਨਾਲ ਭੁੱਲਦਾ।
ਨਹੀਂ, ਤਿੰਨ ਘਰਾਂ ਭਰਿਆ ਗਿਆ ਸੀ। ਕੇਰਾਂ ਇਹ ਬੱਚਾ ਖੋਰ ਗਈ ਸੀ ਮਹੀਨੇ ਕੁ ਦਾ।
ਮਹੀਨੇ
ਪਹਿਲਾਂ, ਹਾਂ, ਪਹਿਲੀਆਂ ਚ।
ਉਸ ਤੋਂ ਬਾਅਦ ਆਪਾਂ ਹੀ ਕੀਤਾ ਫਿਰ?
ਆਪਾਂ ਤੂੰ ਉਹਦੇ ਲਈ ਗਿਆ, ਉਹ ਪਹਿਲਾਂ ਤਾਂ ਇੱਕ ਟੀਕਾ ਲਾਇਆ ਸੀ ਹਫ਼ਤੇ ਬਾਅਦ।
ਨਹੀਂ, ਪਹਿਲਾਂ ਟੀਕਾ ਭਰਿਆ, ਉਸ ਤੋਂ ਬਾਅਦ ਫਿਰ ਮੈਂ
ਪਹਿਲਾਂ ਟੀਕਾ ਭਰਿਆ ਸੀ, ਉਦੋਂ ਰਹੀ ਨਹੀਂ ਸੀ ਇਹ।
ਹਾਂ।
ਹੂੰ।
ਫਿਰ?
ਫੇਰ ਆਪਾਂ ਕੋਤਾ ਹੀ ਕਰ ਲਿਆ ਸੀ।
ਕਿੰਨੇ ਦਾ?
5000 ਚ।
5000?
ਹਾਂ, ਇਹ ਤੇ ਕਿਹੜੀ ਗੱਲ ਹੈ?
ਵੀ ਉਦੋਂ ਪੈਸੇ ਦੇਵਾਂਗੇ ਜਦੋਂ ਗੱਭਣ ਹੋਈ।
ਚੈੱਕ ਕਰਾ ਕੇ, ਹਾਂ।
ਇਹ ਗੱਭਣ ਆ ਫਿਰ ਅੱਜ ਦੇ।
ਠੀਕ ਹੈ।
ਹਾਂ, ਵਧਾਈਆਂ।
ਚਲੋ, ਸਵਾ ਵਧਾਈਆਂ ਤੁਹਾਨੂੰ।
ਠੀਕ ਹੈ। ਇਹਨੂੰ ਅੱਜ ਹੋ ਗਏ ਆ 2 ਮਹੀਨੇ, 2 ਮਹੀਨੇ ਪਲੱਸ ਹੋ ਗਏ।
ਦੋ ਮਹੀਨੇ ਤੋਂ ਉੱਤੇ ਹੋ ਗਿਆ ਉਹ।
ਉੱਤੇ ਹੋ ਗਏ।
ਹੂੰ।
ਠੀਕ ਹੈ, ਜਿਵੇਂ ਕਿਹਾ ਸੀ ਉਵੇਂ ਹੀ ਹੋਈ ਨਾ?
ਹਾਂ, ਨਹੀਂ ਨਹੀਂ, ਠੀਕ ਹੈ।
ਆਹ ਵੈੜ ਆ ਜੀ, ਮੇਰੇ ਪਿੰਡ ਹਰੀ ਨੌ ਹੀ ਆ। ਵੈੜ ਦੀ ਬਰੀਡ ਤੁਸੀਂ ਦੇਖ ਲਈ ਆ, ਠੀਕ ਆ। ਤੇ ਬਾਈ ਆਪਣਾ ਲਿਹਾਜੀ ਆ। ਪਹਿਲਾਂ ਇਹ ਤੋਂ ਰਹੀ ਆਪਣੇ ਤੋਂ ਇੱਕ ਵਾਰੀ ਗੱਭਣ ਨਹੀਂ ਹੋਈ ਜੀ ਵੈੜ। ਇਹ ਥੋੜਾ ਜਿਹਾ ਭੁੱਲਦਾ, ਇਹਦੇ ਵੈੜ ਦੇ ਟੀਕਾ ਤਿੰਨ ਚਾਰ ਵਾਰੀ ਭਰਿਆ ਗਿਆ ਸੀ ਪਹਿਲਾਂ। ਤੇ ਬਾਈ ਅੰਕਲ ਮੈਨੂੰ ਕਹਿੰਦੇ ਵੀ ਜੇ ਗੱਭਣ ਹੋ ਗਈ ਡਾਕਟਰ, ਆਪਾਂ ਉਦੋਂ ਪੈਸੇ ਦੇਵਾਂਗੇ ਬਾਈ। ਤੇ ਆਪਾਂ ਮੈਂ ਇਹਨਾਂ ਨੂੰ ਕਹਿਤਾ, ਮੈਂ ਕਿਹਾ ਵੀ 5000 ਰੁਪਏ ਲਵਾਂਗਾ, ਕਿਉਂ ਮੇਰਾ ਪਿੰਡ ਹੀ ਆਪਦਾ। ਤੇ ਇਹਦੇ ਆਪਾਂ AI ਕਰਤੀ ਸੀਗੀ ਜੀ, ਤੇ ਅੱਜ ਇਹ ਚੈੱਕ ਪਾਸ ਹੋ ਗਈ ਆ ਜੀ। ਗਾਂ ਗੱਭਣ ਆ ਜੀ। ਵੈੜ ਤੁਸੀਂ ਦੇਖ ਹੀ ਰਹੇ ਆ ਵੀ ਜੀ, ਕੋਈ ਮੁੱਲ ਨਹੀਂ ਇਹ ਵੈੜ ਦਾ ਜੇ ਵੇਖ ਗਏ ਤਾਂ। ਪਰ ਉਦੋਂ ਪੂਰਾ ਅੱਕੇ ਪਏ ਸੀਗੇ ਜੀ, ਇਹ ਚਾਰ ਪੰਜ ਵਾਰੀ ਟੀਕਾ ਭਰਿਆ ਗਿਆ ਸੀ ਇਹਦੇ।
ਬਾਕੀ ਲਾਉਣ ਲੱਗ ਪਈ।
ਲਾਉਣ ਲੱਗ ਗਈ, ਹਾਂ, ਹੁਣ ਤਾਂ ਵੈਸੇ ਹੀ ਕਲੀਅਰ ਕਨਫਰਮ ਹੋ ਗਈ ਆ।
ਮਾਂ ਦਾ ਵੀ 35 36 ਕਿਲੋ ਦਾ ਰਿਕਾਰਡ।
ਇਹਦਾ ਹੈ?
ਹਾਂ।
ਅੱਛਾ, ਮਾਂ ਬਹੁਤ ਚੰਗੀ ਆ ਨਾ ਇਹਦੀ। ਹਾਂ, ਵੇਖੋ ਤੁਸੀਂ ਆ, ਮੰਨ ਲਓ ਟਿਕਾਣਾ ਹੀ ਹੈ ਨਹੀਂ ਜੀ ਵੈੜ ਦਾ ਕੋਈ, ਐਡੀ ਚੰਗੀ ਆ ਰੱਬ ਦੀ ਕਿਰਪਾ ਨਾਲ। ਦੇਖੋ ਤੁਸੀਂ, ਤੇ ਅੱਜ ਇਹਦੀ ਕਦਰ ਪੈ ਗਈ ਹੈ ਜੀ ਪੂਰੀ। ਅੱਜ ਇਹ ਗੱਭਣ ਚੈੱਕ ਪਾਸ 3 ਮਹੀਨਿਆਂ ਦੀ।
ਹਜੇ ਵੀ ਖੀਰੀ ਉਂਝ।
ਹਜੇ ਵੀ ਖੀਰੀ ਹੈ?
ਹਜੇ ਵੀ ਖੀਰੀ ਹੈ।
ਵਿਖਾਈ ਗੁਰੇ। ਇਹ ਫਿਰ ਕਿੰਨੇ ਚਿਰ ਦੀ ਹੀਟ ਚ ਆਉਣ ਲੱਗ ਗਈ ਸੀ?
ਇਹ ਛੋਟੀ ਦੇ ਟੀਕਾ ਪਹਿਲੇ ਚ ਬਾਹਲਾ ਭਰਿਆ ਗਿਆ।
ਹਾਂ।
ਉਦੋਂ ਇਹ ਗੱਭਣ ਨਹੀਂ ਹੋਈ ਸੀ।
ਹਾਂ, ਹਜੇ ਵੀ ਖੀਰੀ ਹੈ ਕੋਈ।
ਪਿਓਰ ਖੀਰੀ ਆ ਹਜੇ ਵੀ।
ਹਾਂ, ਪਿਓਰ ਖੀਰੀ ਹੈ ਜੀ, ਕੋਈ ਐ ਨਹੀਂ ਵੀ ਚਲੋ।
ਹਜੇ ਦੁੱਧ ਦੰਦ।
ਹਾਂ, ਦੁੱਧ ਵਾਲੇ ਦੰਦ ਆ ਵੀ, ਐ ਕੋਈ ਚੱਕਰ ਨਹੀਂਗਾ ਵੀ ਵੈੜ ਬਹੁਤ ਜ਼ਿਆਦਾ ਵੱਡੀ ਹੋ ਕੇ ਬਣੀ ਆ, ਬਸ ਸੇਵਾ ਹੀ ਥੋੜੀ ਜ਼ਿਆਦਾ ਹੈ ਇਹਨਾਂ ਦੀ। ਤੇ ਧੰਨਵਾਦ ਜੀ, ਸ਼ੇਅਰ ਕਰਿਓ ਜੇ ਵੀਡੀਓ ਨੂੰ।